ਗੋਰਿਆਂ ਦੇ ਨਾ ਅਜੀਬ ਅਜੀਬ ਸ਼ੌਕ ਹੁੰਦੇ ਨੇ। ਜਿਹੜਾ ਸਭ ਤੋਂ ਅਜੀਬ ਸ਼ੌਕ ਹੈਗਾ ਏ, ਆਹ ਜਿਹੜਾ ਹੈਗਾ ਕਿ ਸਫਾਰੀ ਜਾਣਾ ਹੈ, ਕਿ ਇੱਕ ਜੰਗਲ ਹੈ, ਜੰਗਲ ਵਿੱਚ ਸਾਰੀ ਤਰ੍ਹਾਂ ਦੇ ਜਾਨਵਰ ਹੈਗੇ ਨੇ ਤੇ ਇਹਨਾਂ ਦੀ ਇੱਕ ਗੱਡੀ ਵਿੱਚ ਬੈਠ ਕੇ, ਔਰ ਗੱਡੀ ਵੀ ਓਪਨ ਹੋਵੇ ਜੀਪ ਦੀ ਤਰ੍ਹਾਂ ਜਿੱਦਾਂ ਇਹ ਬੈਠੇ ਨੇ ਸਾਰੇ, ਕਿ ਤੁਸੀਂ ਜੰਗਲ ਵਿੱਚ ਚਲੇ ਜਾਂਦੇ ਹੋ ਤੇ ਉਹਨਾਂ ਨੂੰ ਤੁਸੀਂ ਕਲੋਜ਼ ਹੋ ਕੇ, ਨੇੜੇ ਹੋ ਕੇ ਇੱਦਾਂ ਦੇ ਜਾਨਵਰਾਂ ਨੂੰ ਵੇਖਦੇ ਹੋ। They are so dangerous. ਮਤਲਬ ਮੈਂ ਤਾਂ ਇਹ ਕਹਿੰਦੀ ਹਾਂ ਕਿ ਸ਼ੁਕਰ ਹੈ ਰੱਬਾ, ਮੈਨੂੰ ਇੱਦਾਂ ਦਾ ਸ਼ੌਕ ਨਹੀਂ ਹੈਗਾ। ਆ ਤੁਸੀਂ ਵੇਖੋ, ਇਹਨਾਂ ਦੀ ਜਾਨ ਤੇ ਆਈ ਬਣੀ ਪਈ ਹੈ। ਉਹ ਪਤਾ ਨਹੀਂ ਉਹਦੇ ਕੀ ਹੋਇਆ, ਹਾਥੀ ਦੇ ਦਿਮਾਗ 'ਚ ਕੀ ਆਇਆ ਕਿ ਪਿੱਛੇ ਪੈ ਗਿਆ ਉਹਨਾਂ ਦੇ। ਆ ਵੇਖੋ ਹੁਣ ਕਿੰਨੀ ਬੁਰੀ ਤਰ੍ਹਾਂ ਨਾਲ ਜੋ ਗਾਈਡ ਹੈਗਾ ਉਹਨਾਂ ਨੂੰ ਟਰਾਈ ਕਰ ਰਿਹਾ ਡਰਾਉਣ ਦੀ ਕਿ ਉਹ ਵਾਪਸ ਪਿੱਛੇ ਮੁੜ ਜੇ, ਹੈ ਨਾ, ਜਿਹੜੀ ਹੈਗੀ ਆਪਣੀ ਹਾਥੀ। ਬਟ ਉਹ ਕਿੱਥੇ ਸੁਣ ਰਹੀ ਆ? She is keep following them. ਤੇ ਜਾਨ ਇਹਨਾਂ ਦੀ ਸਾਰਿਆਂ ਦੀ ਨਿਕਲੀ ਪਈ। ਮਤਲਬ ਇੱਦਾਂ ਦੀ ਐਂਟਰਟੇਨਮੈਂਟ, ਇੱਦਾਂ ਦੇ ਘੁੰਮਣ ਦਾ ਕੀ ਫਾਇਦਾ? ਮੇਰੇ ਵਰਗਾ ਤਾਂ ਸੱਚੀ ਕਹਿੰਦਾ ਹੈ, ਕਹਿੰਦੇ ਕਦੀ ਜ਼ਿਆਦਾ ਪੈਸਾ ਹੋਣਾ ਵੀ ਕੋਈ ਕਿ ਚੰਗੀ ਗੱਲ ਹੈ ਕਿ ਤੁਸੀਂ ਇੱਦਾਂ ਦੇ ਪੰਗੇ ਨਹੀਂ ਲੈਂਦੇ ਹੈਗੇ। ਤੁਸੀਂ ਵੇਖੋ, ਜੇ ਇਹ ਸੱਚੀ ਨਾ ਸਟਾਪ ਹੁੰਦੀ, ਕੀ ਬਣਦਾ ਇਹਨਾਂ ਦਾ? ਤੇ ਇਹ ਦੇਖਿਓ, ਧਿਆਨ ਨਾਲ ਦੇਖੋ ਕਿ ਇੱਥੇ ਸਿਰਫ ਇੱਕ ਹਾਥੀ ਨਹੀਂ ਹੈਗਾ, ਇਹਦੇ ਨਾਲ ਇੱਕ, ਦੋ ਤੇ ਪਿੱਛੇ ਤਿੰਨ, ਤਿੰਨ ਨੇ। ਤੇ ਤੁਸੀਂ ਵੇਖੋ ਕਿ ਇਹਨਾਂ ਨੇ ਕਿਸੇ ਨੇ ਲੱਭਣਾ ਨਹੀਂ ਸੀਗਾ ਇੱਥੇ। ਕਿੰਨੀਆਂ ਇੰਸੀਡੈਂਟਸ ਹੁੰਦੀਆਂ ਨੇ ਇੱਦਾਂ ਦੀਆਂ ਕਿ ਜਦੋਂ ਇੱਦਾਂ ਐਨੀਮਲਸ ਅਟੈਕ ਕਰ ਦਿੰਦੇ ਨੇ, there is no way you can save yourself. ਜਿਹੜੇ ਗਾਈਡ ਸੀਗੇ, ਉਹਨਾਂ ਨੇ ਸਮਹਾਉ ਕੰਟਰੋਲ ਕਰ ਲਿਆ ਉਹਨਾਂ ਨੂੰ, ਬਟ ਤੁਸੀਂ ਵੇਖੋ ਕਿੱਦਾਂ ਦਾ ਇਹਨਾਂ ਦਾ ਐਕਸਪੀਰੀਅੰਸ ਸੀਗਾ। ਨਾ ਜਿਹੜੀ ਗੱਡੀ ਵਿੱਚ ਸਵਾਰ ਨੇ, ਨਾ ਉਹ ਕਿਸੇ ਪਾਸਿਓਂ ਬੰਦ ਹੈਗੀ ਹੈ, ਓਪਨ ਜੀਪ 'ਚ ਬੈਠੇ ਨੇ ਐਂਡ there experience.